ਜੇ ਦੀਦੀ ਤੁਸੀਂ ਸੱਚ ਪੁੱਛੋ ਨਾ, ਇੰਨੀ ਟੈਨਸ਼ਨ ਨਾ ਮੈਨੂੰ ਨੂਰ ਦੀ ਨਹੀਂ ਹੁੰਦੀ ਜਿੰਨੀ ਮੈਨੂੰ ਇਹਦੀ ਲੱਗੀ ਆ। ਹੁਣ ਟਾਈਮ ਨਾਲ ਦਵਾਈ ਦੇਣ ਦਈ ਆ ਜਿੱਦਾਂ ਡਾਕਟਰ ਨੇ ਦੱਸੀ ਆ ਵੀ ਚੱਲ ਉੱਠਣ ਵਾਲੀ ਬਣੇਗਾ।
ਚੱਲ ਰੁਪਿੰਦਰ, ਜੇ ਤੂੰ ਇੰਨਾ ਕਰਦੀ ਆ ਉਹਦੇ ਨਾਲ ਤੇ ਸੋਭਾ ਹੀ ਆ। ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਚੱਲ ਉਹਨੂੰ ਸਕੀ ਮਾਂ ਬਣ ਕੇ ਦੱਸਣ ਡਈ ਆ।
ਭੂਆ ਜੀ, ਬਿਪਤਾ ਹੀ ਪਾਲੀ ਆ ਮੈਂ ਤੇ ਵਿਆਹ ਕਰਾ ਕੇ। ਤੁਹਾਨੂੰ ਵੀ ਮੈਂ ਆਖਿਆ ਸੀ ਕਿ ਮੈਂ ਜ਼ਿੰਦਗੀ ਕੱਢ ਲੈਣੀ ਆ ਇਦਾਂ ਹੀ।
ਚੱਲ ਕੋਈ ਨਹੀਂ ਪੁੱਤ, ਨਹੀਂ ਲੰਘਦੀ ਜ਼ਿੰਦਗੀ, ਰੋਟੀ ਤੇ ਦੋ ਬੁਰਕੀਆਂ ਖਾਣੀ ਸੀ ਨਾ।
ਪਰ ਇਦਾਂ ਦੀ ਜ਼ਿੰਦਗੀ ਨਾਲੋਂ ਤਾਂ ਚੰਗਾ ਸੀ ਨਾ ਉਹ ਕੰਮ ਵੀ ਆਪ ਪਕਾ ਕੇ ਬੰਦਾ ਖਾ ਲੈਂਦਾ।
ਵੇ ਲਵਲੀ, ਵੇ ਲਵਲੀ ਘਰੇ ਹੀ ਆ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ ਇੱਥੇ। ਅਚਾਨਕ ਹੀ?
ਆਹੋ, ਮੈਂ ਉੱਧਰ ਆਈ ਹਾਂ, ਮੈਂ ਕਿਹਾ ਚੱਲ ਜਾਂਦੀ ਜਾਂਦੀ ਨਾ ਇੱਧਰੋਂ ਵੀ ਹੋ ਹੀ ਜਾਨੀ ਆ।
ਅੱਛਾ ਅੱਛਾ।
ਹੋਰ ਸਭ ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਆ।
ਲਵਲੀ ਕਿੱਥੇ ਗਿਆ ਵਾ? ਦਿਖਣ ਨਹੀਂ ਡਿਆ।
ਇੱਥੇ ਹੀ ਆ ਭੂਆ ਜੀ, ਅੰਦਰ ਹੀ ਆ।
ਠੀਕ ਆ, ਮਾਰਨੀ ਆਵਾਜ਼, ਮਿਲ ਲੈਂਦੀ ਮੈਂ ਉਹਨੂੰ ਵੀ।
ਕੋਈ ਨਹੀਂ, ਮਾਰਦੀ ਆ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਚਾਹ ਉੱਧਰੋਂ ਪੀ ਕੇ ਹੀ ਆਈ ਆ ਮੈਂ।
ਅੱਛਾ ਅੱਛਾ।
ਮੈਨੂੰ ਤੇ ਉਹਨਾਂ ਦੇ ਘਰੋਂ ਪਤਾ ਲੱਗਾ ਸੀਗਾ ਵੀ ਗੋਪੀ ਡਿੱਗ ਗਈ ਆ ਤੇ ਸੱਟ ਲੱਗ ਗਈ ਆ। ਨਾ ਮੈਨੂੰ ਲਵਲੀ ਨੇ ਫੋਨ ਕਰਕੇ ਦੱਸਿਆ ਵਾ, ਤੇ ਜੇ ਨਾ ਮੈਂ ਆਉਂਦੀ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ। ਉਹਨੇ ਸੱਟ ਕਿੱਦਾਂ ਲਵਾ ਲਈ ਆ?
ਉਹ ਭੂਆ ਜੀ, ਨੀਂਦ ਸੱਟ ਹੈਗੀ ਉਹ ਤੇ ਮਾੜੀ ਜੀ ਉਹ ਬਾਲਟੀ ਲੈ ਕੇ ਚੜਨ ਲੱਗੀ ਸੀ ਕੋਠੇ ਤੇ, ਉਹ ਕਿਤੇ ਮਾੜਾ ਜਿਹਾ ਤੇ ਉਹ ਪੈਰ ਸਲਿੱਪ ਹੋ ਗਿਆ ਤੇ ਉਹਦਾ ਕਰਕੇ ਮਾੜੀ ਜਿਹੀ ਥੱਲੇ ਡਿੱਗੀ, ਇੰਨੀ ਸੱਟ ਤੇ ਨੀ ਲੱਗੀ। ਦੱਸ ਇੰਨੀ ਕੁ ਸੱਟ ਦਾ ਕੀ ਦੱਸਣਾ ਸੀ, ਤੁਹਾਨੂੰ ਵੀ ਟੈਨਸ਼ਨ ਪਾਉਣੀ ਸੀ ਵੀ ਖਰੇ ਕੀ ਹੋ ਗਿਆ ਵਾ।
ਪੁੱਤ, ਅੱਜ ਕੱਲ ਤਾਂ ਇੰਨੀ ਗਰਮੀ ਆ, ਬਾਹਰ ਤਾਰ ਵੱਜੀ ਆ, ਉੱਥੇ ਕੱਪੜੇ ਪਾਏ ਹੁਣ ਝੱਟ ਸੁੱਕ ਜਾਂਦੇ ਆ। ਬੰਦੇ ਸੁੱਕਣ ਡਏ ਆ ਤੇ ਕੱਪੜੇ ਜਿਹੜੇ ਕੋਠੇ ਤੇ ਪਾਉਣੇ ਸੀ ਸੁੱਕਣੇ।
ਭੂਆ ਜੀ, ਮੈਂ ਆਖਿਆ ਸੀ ਉਹਨੂੰ, ਮੈਂ ਤੇ ਚੱਲੀ ਸੀ ਆਪ ਪਾਉਣ ਤੇ ਨਹੀਂ ਮੰਮਾ ਇਹ ਤੁਸੀਂ ਰਹਿਣ ਦਿਓ, ਹੋਰ ਕੋਈ ਕੰਮ ਵੇਖ ਲਓ, ਚੱਲ ਮੈਂ ਕੱਪੜੇ ਕੋਠੇ ਤੇ ਪਾ ਆਉਣੀ ਆ। ਤੇ ਸ਼ਦੈਨ ਜੀ ਦਾ ਪਨੀ ਪੈਰ ਸਲਿੱਪ ਕਰ ਗਿਆ ਤੇ ਕੀ ਹੋ ਗਿਆ, ਤੇ ਉਹਦਾ ਕਰਕੇ ਉਹ ਡਿੱਗ ਗਈ, ਨਹੀਂ ਤੇ ਉਦਾਂ ਤਾਂ ਕੋਈ ਗੱਲ ਨਹੀਂ ਸੀ। ਮੈਂ ਤਾਂ ਸਗੋਂ ਆਪ ਬੜੀ ਉਦਾਂ ਦੀ ਟੈਨਸ਼ਨ ਜੀ ਪਈ ਆ, ਨਾ ਕੋਈ ਕੰਮ ਕਰਨ ਨੂੰ ਜੀ ਕਰਨ ਦਿਆ ਵਾ ਨਾ ਕੁਝ ਹੋਰ। ਸੱਚੀ ਇੰਨਾ ਫਿਕਰ ਜਿਹਾ ਲੱਗਾ ਵਾ, ਸਕੂਲੋਂ ਵੀ ਛੁੱਟੀਆਂ ਸਗੋਂ ਹੋਣ ਦਈਆਂ ਵਾ ਹੁਣ ਤੇ।
ਤੁਰੀ ਫਿਰਦੀ ਆ ਓਦਾਂ?
ਹਾਂਜੀ, ਤੁਰੀ ਫਿਰਦੀ ਆ ਮਾੜੀ ਮੋਟੀ। ਉਹ ਮਾੜੀ ਜੀ ਦੱਬ ਜੀ ਆਈ ਆ ਤੇ ਕਹਿੰਦੇ ਸੀ ਕਿ ਥੋੜੇ ਕੁ ਦਿਨਾਂ ਤੱਕ ਪੈ ਜਾਣਾ ਵਾ ਫਰਕ। ਇੰਨੀ ਖਾਸ ਨਹੀਂ ਕੋਈ ਵੀ ਸੱਟ, ਉਦਾਂ ਹੀ ਨਿਆਣੀ ਆ ਨਾ, ਪੀੜ ਜ਼ਿਆਦਾ ਮਹਿਸੂਸ ਕਰਦੀ, ਉਹਦਾ ਕਰਕੇ ਆ।
ਇੱਦਾਂ ਦੀਆਂ ਗੱਲਾਂ ਕਰਨ ਡਈ ਆ, ਇਹ ਨਿਆਣੀ ਆ ਤੇ ਪੀੜ ਜ਼ਿਆਦਾ ਮਹਿਸੂਸ ਕਰਦੀ ਆ। ਅਕਸਰ ਉਹਦੇ ਪੀੜ ਹੁੰਦੀ ਆ ਤੇ ਤਾਂ ਹੀ ਉਹ ਕਹਿੰਦੀ ਆ ਨਾ, ਸੱਟ ਦੀ ਤਾਂ ਪੀੜ ਹੋਣੀ ਹੁੰਦੀ ਆ।
ਆਹੋ ਚਲੋ ਉਹ ਤੇ ਹੈ ਹੀ ਆ ਭੂਆ ਜੀ, ਵਾਧੇ ਘਾਟੇ ਹੁੰਦੇ ਰਹਿੰਦੇ, ਨਿਆਣੇ ਡਿੱਗਦੇ ਰਹਿੰਦੇ ਆ, ਸੱਟਾਂ ਲਵਾਉਂਦੇ ਰਹਿੰਦੇ ਆ, ਐਦਾਂ ਹੀ ਸੁੱਖ ਨਾਲ ਜਵਾਨ ਹੋ ਜਾਂਦੇ, ਪਤਾ ਲੱਗਦਾ ਵਾ। ਕਈ ਵਾਰੀ ਡਿੱਗਦੇ ਤੇ ਕਈ ਵਾਰੀ ਸੱਟਾਂ ਲਵਾਉਣੀਆਂ ਉਹਨਾਂ ਨੇ।
ਲਵਲੀ ਅੰਦਰ ਵਾ?
ਹਾਂਜੀ, ਅੰਦਰ ਹੀ ਆ।
ਚੱਲ ਕੋਈ ਨਹੀਂ, ਨਾਲੇ ਮੈਂ ਉਹਨੂੰ ਮਿਲਣਾ ਤੇ ਨਾਲੇ ਕੁੜੀ ਨੂੰ ਮਿਲ ਲੈਣੀ ਆ।
ਪਤਾ ਨਹੀਂ ਆ ਕੀ ਗੱਲ ਵਾ, ਇੰਨੀ ਆਫਰੀ ਜਿਹੀ ਕੋ ਲੱਗਣ ਦੀ ਆ, ਨਾਲੇ ਕਹਿਣ ਵੀ ਦਈ ਆ ਮੈਂ ਉਹਨਾਂ ਘਰੋਂ ਆਈ ਆ, ਤੇ ਉਹਨਾਂ ਘਰੋਂ ਕਾਹਦਾ ਇੰਨਾ ਪਾਰਾ ਚੜ ਗਿਆ? ਪਤਾ ਨਹੀਂ ਆ ਵੀ ਹੁਣ ਕੁੜੀ ਦੀ ਸੱਟ ਵੱਲੋਂ ਪਤਾ ਲੱਗਾ ਵਾ ਤਾਂ ਇੰਨੇ ਗੁੱਸੇ ਦੇ ਵਿੱਚ ਵਾ ਕਿ ਜਾਂ ਕੋਈ ਵਿੱਚ ਗੱਲ ਹੋਰ ਵਾ ਕੋਈ। ਜਾਵਾਂ ਭਲਾ ਮਗਰ, ਚੱਲ ਕਰ ਹੀ ਲੈਣ ਦੇ ਭਲਾ ਕੀ ਗੱਲਾਂ ਕਰਦੇ ਆ। ਚਾਹ ਘੁੱਟ ਬਣਾਉਣੀ ਆ, ਉਹ ਪਿਆਲਦੀ ਆ, ਹੋਰ ਨਾ ਹੋਵੇ ਹੋਰ ਸਿਆਪਾ ਪੈ ਜੇ ਕੋਈ।
ਲਵਲੀ ਪੁੱਤ ਬੈਠਾ ਵਾਂ?
ਲੈ ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੂੰ ਸੁਣਾ?
ਆ ਜਾਓ, ਬਹਿ ਜਾਓ।
ਹੋਰ ਸੁਣਾ, ਗੋਪੀ ਠੀਕ ਵਾ ਹੁਣ?
ਕਦੋਂ ਕਦੇ ਆਏ ਤੁਸੀਂ?
ਮੈਂ ਤਾਂ ਉਧਰ ਆਈ ਹਾਂ ਤੇ ਉਧਰੋਂ ਮੈਨੂੰ ਪਤਾ ਲੱਗਾ ਵੀ ਗੋਪੀ ਨੇ ਸੱਟ ਲਵਾ ਲਈ ਆ, ਤੇ ਤੂੰ ਤਾਂ ਮੈਨੂੰ ਫੋਨ ਕਰਕੇ ਦੱਸਿਆ ਹੀ ਨਾ।
ਅੱਛਾ ਅੱਛਾ। ਉਹ ਫੋਨ ਕੀ ਕਰਨਾ ਸੀ, ਉਦਾਂ ਮਾੜੀ ਜਿਹੀ ਦਾਬੀ ਆਈ ਹੈ ਤੇ ਮੈਂ ਕੀ ਖੇਚਲ ਦੇਣੀ ਆ।
ਭਾਵੇਂ ਜਿੱਦਾਂ ਮਰਜ਼ੀ ਆ, ਚੱਲ ਮੈਂ ਪਤਾ ਲੈਣ ਤੇ ਆਉਂਦੀ, ਮੁੜ ਕੇ ਤੇਰੀ ਘਰ ਦੀ ਨੇ ਕਹਿਣਾ ਸੀ ਭੂਆ ਅੱਗੋਂ ਪਿੱਛੋਂ ਤੇ ਭੱਜੀ ਆਉਂਦੀ ਆ, ਹੁਣ ਕੁੜੀ ਦੇ ਸੱਟ ਲੱਗੀ ਤਾਂ ਆਈ ਨਹੀਂ।
ਉਹ ਨਹੀਂ ਨਹੀਂ, ਉਹਨੂੰ ਪਤਾ ਹੀ ਆ, ਕਿਸੇ ਨੂੰ ਵੀ ਨੀ ਗਾ ਪਤਾ। ਦਲਜੀਤ ਹੋਣਾ ਨੂੰ ਮੈਂ ਅੱਜ ਹੀ ਦੱਸਿਆ ਵਾ।
ਤੇ ਸੱਟ ਲੱਗੀ ਕਿੱਦਾਂ ਵਾ?
ਉਹ ਸੱਟ ਕਿੱਦਾਂ ਲੱਗਣੀ ਆ, ਇਹੋ ਕੱਪੜੇ ਪਾਉਣ ਲੱਗੀ ਸੀ ਤੇ ਖਰੇ ਉੱਥੋਂ ਤਿਲਕ ਗਈ ਪੌੜੀਆਂ ਤੋਂ, ਪਾਣੀ ਪੂਣੀ ਡੁੱਲਾ ਹੋਣਾ ਵਾ ਉੱਥੇ।
ਹੂੰ ਹਾਏ, ਇੰਨੀ ਸ਼ਦੈਣ ਹੈਗੀ ਏ। ਕੱਪੜੇ ਤੇ ਪੁੱਤ ਅੱਜ ਕੱਲ੍ਹ ਨਾ ਵਿਹੜੇ 'ਚ ਹੀ ਸੁੱਕ ਜਾਂਦੇ ਆ, ਕੋਠੇ ਤੇ ਕੱਪੜੇ ਪਾਉਣ ਦੀ ਤੇ ਲੋੜ ਹੀ ਨੀ ਗੀ।
ਉਹ ਮੈਨੂੰ ਤੇ ਸ਼ਾਮੀ ਪਤਾ ਲੱਗਾ ਜਦੋਂ ਮੈਂ ਆਇਆ ਡਿਊਟੀ ਤੋਂ, ਤੇ ਉਦੋਂ ਫਿਰ ਮੈਨੂੰ ਖੜਿਆ ਖੁੜਿਆ ਸੀ। ਤੇ ਉਹ ਆਹੋ ਨਹੀਂ ਠੀਕ ਵਾ, ਉਹ ਖਾਧੀ ਆ ਦਵਾਈ ਤੇ ਉਹ ਸੌਂ ਗਈ।
ਹੁਣ ਠੀਕ ਵਾ, ਤੁਰੀ ਫਿਰਦੀ ਆ? ਅੱਛਾ, ਚੱਲ ਕੋਈ ਨਹੀਂ, ਭੀੜ ਭਾੜ ਹੁੰਦੀ ਹੋਣੀ ਆ ਤੇ ਉਹਨਾਂ ਰੈਸਟ ਵਾਲੀ ਵਿੱਚ ਪਾਈ ਹੋਣੀ ਆ ਦਵਾਈ।
ਆਹੋ। ਪੀੜ ਤੇ ਫਿਰ ਹੋਣੀ ਆ ਹੁਣ, ਹੁਣ ਸਕੂਲੋਂ ਵੀ ਛੁੱਟੀਆਂ ਹੋਣ ਡੀਆਂ ਵਾ।
ਆਹੋ, ਪੜ੍ਹਾਈ ਪਿੱਛੇ ਪੈਣੀ ਆ ਹੁਣ ਕੇ।
ਆਹੋ। ਉਹ ਫਿਰ ਉੱਥੇ ਕਹਿ ਤਾ ਸੀ ਵੀ ਪੰਦਰਾਂ ਕੁ ਦਿਨ ਨਹੀਂ ਉਹ ਕੋਲ ਆਇਆ ਜਾਣਾ, ਤੇ ਉਹ ਡਾਕਟਰ ਵੀ ਕਹਿੰਦਾ ਸੀ ਵੀ ਚੱਲ ਇੰਨਾ ਭਾਰ ਭੂਰ ਨਾ ਪਾਵੇ ਉਹ ਲੱਤ ਤੇ।
ਕਿਸੇ ਚੰਗੇ ਡਾਕਟਰ ਨੂੰ ਵਿਖਾ ਲੈਣਾ ਸੀ, ਕਿਤੇ ਲੱਤ ਲੁੱਤ ਨਾ ਖਲੋ ਜੇ। ਤੈਨੂੰ ਪਤਾ ਹੀ ਆ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਵਾ, ਮੁੜ ਕੇ ਲੋਕਾਂ ਨੇ ਕਹਿਣਾ ਮਤਰੇਈ ਮਾਂ ਸੀਗੀ ਤੇ ਡਾਕਟਰ ਕਿਸੇ ਸਵਾਦ ਦੇ ਕੋ ਖੜਿਆ ਨਹੀਂ। ਤੇ ਤੂੰ ਹੁਣ ਅਕਲ ਕਰ, ਸ਼ਹਿਰ ਖੜ ਕੇ ਚੰਗੇ ਡਾਕਟਰ ਕੋ।
ਉਹ ਭੂਆ ਜੀ ਅਸੀਂ ਤੇ ਉਦੋਂ ਦੇ ਬੈਠੇ ਨਹੀਂ ਆ ਜਿੱਦਣ ਦੀ ਸੱਟ ਲੱਗੀ ਆ। ਮੈਂ ਸਾਰੇ ਇਹਦੇ ਟੈਸਟ ਕਰਾਏ ਆ, ਕੁਛ ਨਹੀਂ ਗਾ ਆਇਆ ਉਹਨਾਂ ਵਿੱਚ। ਉਹਨਾਂ ਦਵਾਈ ਦੇ ਦਿੱਤੀ ਆ, ਬਸ ਦਾਬੀ ਲੱਗੀ ਆ, ਉਹ ਕਹਿੰਦੇ ਹੌਲੀ ਹੌਲੀ ਹੋ ਜਾਊਗੀ ਠੀਕ।
ਮੈਂ ਸੁਣ ਕੇ ਨਾ ਬੜਾ ਹੀ ਦੁੱਖ ਜਿਹਾ ਹੋਇਆ ਵੀ ਚੱਲ ਨਿਆਣੀ ਆਪਣਾ ਆਪ ਲਈ ਫਿਰਦੀ ਸੀ। ਇਹਦਾ ਤਾਂ ਮੈਨੂੰ ਪਤਾ ਹੀ ਆ ਵੀ ਇਹਨੇ ਇਹਨੂੰ ਕਿੰਨਾ ਕੁ ਸਾਂਭਣਾ ਵਾ। ਪੁੱਤ ਰੋਟੀ ਪਾਣੀ ਆਪ ਦਿਆ ਕਰ, ਖਾਣ ਪੀਣ ਨੂੰ ਸ਼ਹਿਰੋਂ ਕੁਝ ਲਿਆਤਾ ਜਿਹਦੇ ਨਾਲ ਛੇਤੀ ਠੀਕ ਹੋ ਜੇ, ਤੁਰਨ ਫਿਰਨ ਜੋਗੀ ਹੋ ਜਾਊਗੀ।
ਉਹ ਨਹੀਂ ਨਹੀਂ ਭੂਆ ਜੀ, ਇਹਦਾ ਵੀ ਹੁਣ ਫਰਕ ਪੈ ਗਿਆ ਵਾ ਅੱਗੇ ਨਾਲੋਂ। ਹੁਣ ਤੇ ਰੋਟੀ ਪਾਣੀ ਸਾਨੂੰ ਵੀ ਟਾਈਮ ਨਾਲ ਦੇਣ ਡਿਆ ਪਈ ਆ, ਅੱਗੇ ਤਾਂ ਰੋਟੀ ਮਿਲਦੀ ਨਹੀਂ।
ਕੀ ਪਤਾ ਤੇਰੇ ਸਾਹਮਣੇ ਨਹੀਂ ਕਰਦੀ ਏਦਾਂ, ਮਤਰਈਆਂ ਮਤਰਈਆਂ ਹੀ ਰਹਿੰਦੀਆਂ ਹੁੰਦੀਆਂ ਵਾ।
ਨਹੀਂ ਮੈਂ ਤੇ ਗੋਪੀ ਨੂੰ ਫੇਰ ਪੁੱਛਿਆ ਸੀ ਕਿ ਪੁੱਤ ਜੇ ਉਹ ਹੈਗੀ ਕੋਈ ਗੱਲਬਾਤ ਤੇ ਮੈਨੂੰ ਦੱਸ ਦੇ।
ਹਾਂ,
ਉਹ ਕਹਿਣ ਡਈ ਵੀ ਹੁਣ ਕੁਛ ਨਹੀਂ ਗਾ ਕਹਿੰਦੀ ਮੈਨੂੰ।
ਚੱਲ ਨਹੀਂ ਕਹਿੰਦੀ ਤੇ ਚੰਗਾ ਵਾ ਓਦਾਂ, ਪਰ ਇਹ ਆ ਵੀ ਤੂੰ ਪਿਓ ਆ, ਆਪ ਧਿਆਨ ਰੱਖੀਦਾ ਵਾ। ਜਦੋਂ ਡਿਊਟੀ ਤੋਂ ਆਉਣਾ ਹੁੰਦਾ ਨਾ, ਜੂਸ ਜਾਸ ਲਿਆ ਕਰ ਕੁੜੀ ਵਾਸਤੇ।
ਕੋਈ ਗੱਲ ਨਹੀਂ ਭੂਆ ਜੀ, ਉਹ ਤੇ ਮੈਂ ਲੈ ਆਇਆ ਕਰੂੰਗਾ। ਭੂਆ ਜੀ ਸਿੱਧੇ ਇੱਧਰ ਹੀ ਆਏ ਕਿ ਜਾਂ ਉੱਧਰ ਵੀ ਗਏ ਸੀ?
ਨਹੀਂ ਨਹੀਂ, ਮੈਂ ਉਧਰੋਂ ਹੋ ਕੇ ਹੀ ਆਈ ਆ ਪੁੱਤ, ਉਧਰੋਂ ਹੀ ਪਤਾ ਲੱਗਾ ਗੋਪੀ ਦਾ ਵੀ ਮੈਨੂੰ।
ਅੱਛਾ ਅੱਛਾ।
ਉਧਰ ਵੀ ਉਹਨੇ ਮੂੰਹ ਜਿਹਾ ਵੱਟਿਆ ਸੀ ਉਦਣ ਦਾ, ਤਾਂ ਕਰਕੇ ਮੈਂ ਆਈ ਹਾਂ। ਮੈਂ ਕਿਹਾ ਚੱਲ ਜਰਕ ਹੋ ਆਉਂਦੀ ਆ।
ਅੱਛਾ ਅੱਛਾ, ਚਾਚੀ ਨੇ ਉਹਨਾਂ ਨੇ ਕੱਲ੍ਹ ਹੀ ਮੂੰਹ ਵੱਟਿਆ?
ਆਹੋ, ਤੈਨੂੰ ਮੈਂ ਤੈਨੂੰ ਪਤਾ ਹੀ ਆ ਜਿੱਦਣ ਨਿਆਣੇ ਮੇਰੇ ਕੋ ਗਏ ਸੀ, ਇਹ ਮੈਨੂੰ ਫੋਨ ਨਹੀਂ ਕੀਤਾ।
ਹੂੰ ਹੂੰ।
ਲੈ ਦੱਸ, ਉਹ ਉਹ ਵੀ ਐਵੇਂ ਨਿੱਕੀ ਨਿੱਕੀਆਂ ਗੱਲਾਂ ਲੈ ਕੇ ਨਾ ਬੈਠੇ ਰਹਿੰਦੇ ਆ।
ਸਿਆਣੀ ਬਿਆਣੀ ਹੋਈ ਓ, ਮੈਂ ਨੀ ਇਹਨੂੰ ਅਕਲ ਆਉਣੀ ਨਹੀਂ ਸਾਰੀ ਉਮਰ ਖਰੇ।
ਉਹ ਚੱਲ ਤੁਸੀਂ ਨਹੀਂ ਬਹੁਤੀ ਗੱਲ ਕਰਨੀ।
ਨਹੀਂ, ਮੈਂ ਕਾਹਦੀ ਗੱਲ ਕਰਨੀ ਸੀ, ਮੈਂ ਫਿਰ ਚਾਹ ਪਾਣੀ ਪੀਤਾ, ਪਰ ਇੱਕ ਗੱਲ ਵਹੁਟੀਆਂ ਚੰਗੀਆਂ ਵਾ।
ਉਹ ਆਹੋ, ਉਹਨਾਂ ਦਾ ਸੁਭਾਅ ਤੇ ਠੀਕ ਵਾ।
ਆਹੋ।
ਪਤਾ ਨਹੀਂ ਉਹ ਆਪਣੇ ਸੁਭਾਅ ਨੂੰ ਕਿਉਂ ਨਹੀਂ ਬਦਲਦੇ।
ਇਹਦਾ ਨਹੀਂ ਬਦਲਣਾ, ਇਹਦਾ ਸੁਭਾਅ ਹੁਣ ਇਹਦੇ ਨਾਲ ਹੀ ਜਾਣਾ।
ਉਹ ਆਹੋ, ਜ਼ਰਮਾਨ ਨਾਲ ਆਪਣਾ ਰੋਟੀ ਪਾਣੀ ਖਾਵੇ ਤੇ ਆਰਾਮ ਕਰੇ।
ਨਾ ਨਾ, ਇੰਨੀ ਅਕਲ ਕਿੱਥੇ।
ਹੁਣ ਚਾਚੀ ਕਹਿੰਦੀ ਆ ਵੀ ਚੌਧਰ ਮੇਰੇ ਕੋਲ ਰਵੇ ਹੁਣ।
ਨਾ ਗਾੜੀ ਨੌਵਾਂ ਵਾ, ਚੌਦਾ ਰਹਿਣ ਦਿੰਦੀਆਂ ਇਹਦੇ ਕੋਲ।
ਉਹ ਚਲੋ ਕੋਈ ਗੱਲ ਨਹੀਂ। ਰੁਪਿੰਦਰ, ਲਿਆ ਚਾਹ ਪਾਣੀ ਘੁੱਟ।
ਲੈ ਚਾਹ ਤੇ ਪੁੱਤ ਮੈਂ ਉਧਰੋਂ ਪੀ ਕੇ ਆਈ ਹਾਂ।
ਉਹ ਚੱਲ ਪੀ ਲਓ ਘੁੱਟ ਘੁੱਟ, ਕੀ ਪਤਾ ਉਦੋਂ ਨੂੰ ਉੱਠ ਜੇ, ਨਾਲੇ ਮਿਲ ਲਿਓ ਇਹਨੂੰ ਤੁਸੀਂ।
ਚੱਲ ਉੱਠ ਜੂਗੀ ਤੇ ਮਿਲ ਕੇ ਹੀ ਜਾਨੀ ਆ।
ਆਹ।
ਆ ਲੈ ਲਓ ਭੂਆ ਚਾਹ।
ਲੱਲਾ ਲਵਲੀ ਤੂੰ ਵੀ।
ਆਪਣੀ ਨੀ ਲਿਆਂਦੀ ਤੂੰ?
ਨਹੀਂ, ਮੈਂ ਨਹੀਂ ਗੀ ਪੀਣੀ ਹੈਗੀ। ਤੇ ਉਹ ਉੱਠੀ ਨਹੀਂ ਹੈ ਗੁਰਪ੍ਰੀਤ?
ਨਹੀਂ, ਅਜੇ ਤੇ ਉਹਨੇ ਦਵਾਈ ਖਾਧੀ ਤੇ ਮੁੜ ਕੇ ਉੱਠੀ ਨਹੀਂ ਉਹ।
ਚੱਲ ਲਾਗੇ ਹੀ ਬੈਠੇ ਰਹੋ ਇਹਦੇ। ਮੈਂ ਹੁਣ ਕੰਮ ਵੀ ਬਾਹਰ ਦਾ ਭੂਆ ਜੀ ਵੇਖਣਾ ਹੁੰਦਾ ਵਾ, ਤੇ ਫਿਰ ਐਵੇਂ ਨਾ ਧਿਆਨ ਜਿਹਾ ਰਹਿੰਦਾ ਵਾ ਵੀ ਇਕੱਲੀ ਕਿਤੇ ਉੱਠ ਕੇ ਤੁਰਨਾ ਪਏ, ਹੋਰ ਨਾ ਹੋਏ ਫੇਰ ਡਿੱਗ ਜੇ।
ਚੱਲ ਹੁਣ ਧਿਆਨ ਰੱਖੀ, ਪਤਾ ਕੀ ਗੱਲ ਵਾ, ਜੋ ਮੰਗਦੀ ਹੁੰਦੀ ਨਾ ਉਹ ਬਣਾ ਕੇ ਦਿਆ ਕਰ, ਨਿਆਣੇ ਦਾ ਮਨ ਹੋਰ ਹੋ ਜਾਂਦਾ ਵਾ। ਨਾਲੇ ਨਿਆਣੇ ਨੂੰ ਜਦੋਂ ਸੱਟ ਸੁੱਟ ਲੱਗੀ ਹੋਵੇ ਨਾ, ਕਈ ਚੀਜ਼ਾਂ ਖਾਣ ਨੂੰ ਜੀ ਕਰਦਾ ਵਾ। ਪੁੱਛ ਲਿਆ ਵੀ ਪੁੱਤ ਕੀ ਖਾਣਾ ਵਾ, ਕੀ ਬਣਾਵਾਂ, ਇੰਨੇ ਨਾਲ ਨਾ ਉਹਨੂੰ ਵੀ ਹੌਸਲਾ ਹੋ ਜਾਊਗਾ।
ਲੈ ਦੱਸ ਭੂਆ ਜੀ, ਪੁੱਛ ਲਓ ਭਾਵੇਂ ਇਹਨਾਂ ਨੂੰ, ਇਹਨਾਂ ਦੇ ਸਾਹਮਣੇ ਹੀ ਆ। ਰਾਤ ਨੂੰ ਵੱਖਰਾ ਬਣਾਉਣੀ ਆ, ਸਵੇਰ ਨੂੰ ਵੱਖਰਾ, ਜੋ ਚੀਜ਼ ਮੰਗਦੀ ਆ ਉਸੇ ਵੇਲੇ ਬਣਾ ਕੇ ਦਿੰਨੀ ਆ। ਪੁੱਛ ਲਓ ਭਾਵੇਂ ਜੇ।
ਨਹੀਂ ਪੁੱਛਣਾ ਪੁੱਤ ਮੈਂ ਕੀ ਆ, ਮੈਂ ਤਾਂ ਤੈਨੂੰ ਸਮਝਾਇਆ ਹੀ ਆ ਵੀ ਚੱਲ ਹੁਣ ਤੁਸੀਂ ਧਿਆਨ ਰੱਖਣਾ ਇਹਦਾ।
ਨਾ। ਨਹੀਂ ਨਹੀਂ, ਧਿਆਨ ਹੀ ਆ ਭੂਆ ਜੀ, ਸਾਨੂੰ ਸਗੋਂ ਉਦਣ ਦੀ ਟੈਨਸ਼ਨ ਹੋਣ ਦੀ ਆ ਵੀ ਇਹਨੂੰ ਸੱਟ ਕੱਲ੍ਹ ਹੀ ਲੱਗੀ ਆ, ਸਾਨੂੰ ਕਿਤੇ ਲੱਗ ਜਾਂਦੀ। ਚੱਲ ਵਿਚਾਰੀ ਸਕੂਲ ਜਾਂਦੀ ਸੀ ਤੇ ਐਵੇਂ ਹੁਣ ਕਿੰਨੀ ਪੜ੍ਹਾਈ ਪਿੱਛੇ ਪੈਣ ਦੀ ਆ।
ਉਹ ਤੇ ਜਿਹਦੇ ਕਰਮਾਂ 'ਚ ਆ ਪੁੱਤ ਉਹਨੂੰ ਹੀ ਲੱਗਣੀ ਆ।
ਨਾ।
ਹੁਣ ਇਹਦੀ ਜਿੱਦ ਕਰਕੇ ਨਾ ਤੇ ਉਹ ਦੂਜਾ ਮਹਾਂ ਸਕੂਲੇ ਜਾਂਦਾ।
ਆਹ ਫਿਰ ਹੁੰਦਾ ਹੀ ਆ। ਅੱਗੇ ਭੈਣ ਭਰਾ ਇਕੱਠੇ ਚੱਲ ਜਾਂਦੇ ਸੀ, ਹੁਣ ਉਹਨੂੰ ਇਕੱਲੇ ਨੂੰ ਜਾਣਾ ਪੈਂਦਾ ਵਾ।
ਉਹ ਕਹਿੰਦਾ ਮੈਂ ਵੀ ਨਹੀਂ ਜਾਣਾ ਜੇ ਇਹਨੇ ਨਹੀਂ ਜਾਣਾ ਤੇ। ਆਹ ਅੱਜ ਵੀ ਰੋਂਦਾ ਹੀ ਗਿਆ ਵਾ ਕਿ।
ਦੱਸ ਹਾਂ, ਆ ਨਵੀਂ ਜੱਬ ਪੈ ਗਈ ਆ। ਚੱਲ ਕੋਈ ਨਹੀਂ, ਹੋ ਜੂਗੀ ਠੀਕ। ਆਵਾਜ਼ ਮਾਰ ਕੇ ਲਿਆਂਦਾ ਵਾ, ਕੋਈ ਕੰਮ ਆ?
ਉਹ ਭੂਆ ਜੀ, ਆਵਾਜ਼ ਕੀ ਮਾਰਨੀ ਆ, ਮੈਂ ਤੁਹਾਨੂੰ ਤਾਂ ਕਰਕੇ ਆਵਾਜ਼ ਮਾਰੀ ਆ ਵੀ ਤੁਸੀਂ ਅੱਜ ਰਹੋ। ਤੇ ਗੋਪੀ ਦਵਾਈ ਖਾ ਕੇ ਸੁੱਤੀ ਆ, ਤੇ ਜਦੋਂ ਉੱਠਦੀ ਆ ਨਾ, ਨਾਲੇ ਉਹਨੂੰ ਹਾਲ ਚਾਲ ਪੁੱਛ ਲਿਓ, ਤੇ ਨਾਲੇ ਤੁਸੀਂ ਨਾ ਉਹਨੂੰ ਇਹ ਪੁੱਛਿਓ ਵੀ ਹੁਣ ਤਾਂ ਨਹੀਂ ਤੇਰੀ ਮਾਂ ਤੈਨੂੰ ਕੁਛ ਕਹਿੰਦੀ, ਮੈਨੂੰ ਤਾਂ ਕੁਛ ਦੱਸਦੀ ਨਹੀਂ।
ਰਹਿਣ ਦੀ ਤੇ ਪੁੱਤ ਕੋਈ ਗੱਲ ਨਹੀਂ, ਤੇਰੇ ਫੁੱਫੜ ਨੂੰ ਮੈਂ ਕਿਹਾ ਸੀ ਵੀ ਸ਼ਾਮਾਂ ਨੂੰ ਆ ਜਾਣਾ ਵਾ, ਮੈਨੂੰ ਉਹ ਨਾ ਝਿੜਕਾਂ ਮਾਰਨ ਵੀ ਇੱਥੋਂ ਚੱਲ ਜਾਂਦੀ ਆ ਤੇ ਜਾ ਕੇ ਰਹਿ ਪੈਂਦੀ।
ਉਹ ਚੱਲ ਜੇ ਬਹੁਤੀ ਗੱਲ ਵਾ ਨਾ ਤੇ ਮੈਂ ਫੁੱਫੜ ਜੀ ਨੂੰ ਫੋਨ ਕਰ ਦਿੰਦਾ ਵਾ, ਜੇ ਤੁਸੀਂ ਨਹੀਂ ਕਰਨਾ ਤੇ।
ਫੋਨ ਕਰਨ ਦੀ ਤਾਂ ਕੋਈ ਗੱਲ ਨੀ ਗੀ, ਫੋਨ ਮੈਂ ਆਪ ਹੀ ਕਰ ਲੈਂਦੀ ਆ। ਕਹਿਣਾ ਤਾਂ ਉਹਨਾਂ ਨੇ ਕੀ ਆ, ਆਂਢ ਗੁਆਂਢ ਦੇ ਸਿਰ ਤੇ ਵੀ ਕਿੰਨਾ ਕੁ ਚਿਰ ਬੰਦੇ ਨੂੰ ਛੱਡ ਕੇ ਆਉਣਾ ਹੁੰਦਾ ਵਾ। ਅਗਲੇ ਵੀ ਤੰਗ ਆ ਜਾਂਦੇ ਆ ਵੀ ਆਪ ਵਾਂਢੇ ਚੱਲ ਜਾਂਦੀ ਆ, ਰੋਟੀ ਪਾਣੀ ਸਾਨੂੰ ਦੇਣਾ ਪੈਂਦਾ ਵਾ।
ਹਾਂਜੀ।
ਨਾਲੇ ਮੇਰਾ ਪੁੱਤ ਗੱਲ ਸੁਣ, ਤੂੰ ਨੀ ਗੋਪੀ ਨੂੰ ਪੁੱਛਿਆ? ਤੈਨੂੰ ਨੀ ਕੋਈ ਦੱਸਦੀ ਵੀ ਮੈਨੂੰ ਕਦੀ ਦਬਕਾ ਝਿੜਕ ਮਾਰੀ ਇਹਨੇ ਕਿ ਨਹੀਂ ਮਾਰੀ ਹੁਣ?
ਮੈਂ ਤੇ ਤਾਂ ਕਰਕੇ ਭੂਆ ਜੀ ਕਹਿਣ ਡਿਆ ਵਾਂ ਕਿ ਤੁਸੀਂ ਰਹੋ। ਮੈਂ ਤੇ ਦੋ ਤਿੰਨ ਵਾਰੀ ਪੁੱਛਣ ਪਿਆ ਵਾਂ ਤੇ ਹੁਣ ਨਿਆਣਾ ਵੇਖਦਾ ਹੀ ਆ, ਜਾਂ ਮਾਂ ਬੋਲੇ ਤੇ ਜਾਂ ਪਿਓ ਬੋਲੇ, ਤੇ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਵਾ ਸਾਡੇ ਘਰ ਤੇ ਵੇਖਦੇ ਰਹਿਣਾ ਵਾ। ਤੇ ਹੁਣ ਗੋਪੀ ਵੀ ਸਿਆਣੀ ਹੋਈ ਆ, ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਵਾ, ਤੇ ਤਾਂ ਕਰਕੇ ਮੈਂ ਕਹਿਣ ਡਿਆ ਵੀ ਚੱਲ ਤੁਸੀਂ ਪੁੱਛ ਕੇ ਵੇਖ ਲਿਓ ਵੀ ਕਿਤੇ ਇਹ ਨਾ ਡਰਾਉਂਦੀ ਹੋਏ ਉਹਨੂੰ।
ਪੁੱਤ ਗੱਲ ਤੇ ਤੇਰੀ ਸੱਚੀ ਆ, ਕੋਈ ਗੱਲ ਨਹੀਂ, ਪੁੱਛੂੰਗੀ ਉਹਨੂੰ ਮੈਂ ਵੀ ਤੈਨੂੰ ਕੁਝ ਕਹਿੰਦੀ ਤੇ ਨਹੀਂ। ਹੁਣ ਇੱਥੇ ਤੇ ਯਕੀਨ ਕੋਈ ਰਹਿ ਹੀ ਨਹੀਂ ਗਿਆ ਜਿੱਦਾਂ ਦੇ ਇਹਨੇ ਕੰਮ ਕਰ ਛੱਡੇ ਆ।
ਹਾਂਜੀ। ਉਹ ਆਹੋ, ਮੈਂ ਤਾਂ ਕਰਕੇ ਤੁਹਾਨੂੰ ਕਹਿਣ ਡਿਆ ਵੀ ਚੱਲ ਅੱਜ ਦੀ ਰਾਤ ਰੁਕ ਜਾਓ ਤੁਸੀਂ।
ਉੱਦਾਂ ਨਾ ਲਵਲੀ, ਭਾਵੇਂ ਤੂੰ ਮੇਰੀ ਗੱਲ ਮੰਨੇ ਤੇ ਭਾਵੇਂ ਨਾ ਮੰਨੇ, ਜਿਹੜੀ ਉਹ ਡਿੱਗੀ ਆ ਨਾ, ਉਹ ਵੀ ਮੈਨੂੰ ਕੰਮ ਇਹਦਾ ਹੀ ਲੱਗਦਾ ਹੀ ਆ।
ਉਹ ਚਲੋ ਅਸੀਂ ਕਿਉਂ ਨਾ ਲਾਉਣਾ ਵਾ ਜੀ, ਕੀ ਪਤਾ ਹੁਣ ਉੱਥੇ ਪਾਣੀ ਡੁੱਲਾ ਸੀ ਕਿ ਕੀ ਡੁੱਲਾ ਸੀ।
ਜਦੋਂ ਡਿੱਗੀ ਸੀ ਤੂੰ ਵੇਂਦਾ ਤਾਂ ਸਹੀ ਪੁੱਤ ਵੀ ਕਾਹਤੋਂ ਪੈਰ ਤਿਲਕਿਆ।
ਉਹ ਭੂਆ ਜੀ ਮੈਂ ਤੇ ਘਰ ਹੀ ਹੈ ਨਹੀਂ, ਮੈਂ ਤੇ ਆਇਆ ਵਾਂ ਸ਼ਾਮੀ, ਮੈਨੂੰ ਤਾਂ ਉਦੋਂ ਪਤਾ ਲੱਗਾ ਵਾ ਵੀ ਇਹਦੇ ਸੱਟ ਲੱਗ ਗਈ।
ਏਦਾਂ ਨਿਆਣੀ ਤੇ ਹੈ ਨੀ ਗੀ, ਅੱਗੇ ਵੀ ਤਾਂ ਸਾਰੇ ਕੰਮ ਕਰਦੀ ਸੀ।
ਉਹ ਮੈਂ ਤੇ ਸਗੋਂ ਇਹਨੂੰ ਗੁੱਸੇ ਹੋਇਆ ਆਣ ਕੇ ਵੀ ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਉਦੋਂ ਹੀ ਆ ਜਾਂਦਾ।
ਤੂੰ ਵੀ ਸਿਆਣਾ ਵਾ, ਇਹੋ ਜਿਹੀ ਧੁੱਪ ਵਿੱਚ ਤਾਂ ਬੰਦੇ ਸੁੱਕਣ ਡਏ ਆ, ਭਲਾ ਕੱਪੜੇ ਥੱਲੇ ਸੁੱਕਦੇ ਨਹੀਂ? ਆ ਦੋ ਤਾਰਾਂ ਫੂਕਣ ਜੋਗੀਆਂ ਬੱਧੀਆਂ ਵਾ।
ਭੂਆ ਜੀ ਬਿਪਤਾ ਹੀ ਪਾਲੀ ਆ ਮੈਂ ਤੇ ਵਿਆਹ ਕਰਾ ਕੇ। ਤੁਹਾਨੂੰ ਮੈਂ ਆਖਿਆ ਸੀ ਵੀ ਮੈਂ ਜ਼ਿੰਦਗੀ ਕੱਢ ਲੈਣੀ ਆ ਇੱਦਾਂ ਹੀ।
ਚੱਲ ਕੋਈ ਨਹੀਂ ਪੁੱਤ, ਨਹੀਂ ਲੰਘਦੀ ਜ਼ਿੰਦਗੀ, ਰੋਟੀ ਤੇ ਦੋ ਬੁਰਕੀਆਂ ਖਾਣੀ ਸੀ ਨਾ।
ਪਰ ਇੱਦਾਂ ਦੀ ਜ਼ਿੰਦਗੀ ਨਾਲੋਂ ਤਾਂ ਚੰਗਾ ਸੀ ਨਾ ਉਹ ਕੰਮ ਵੀ ਆਪ ਪਕਾ ਕੇ ਬੰਦਾ ਖਾ ਲੈਂਦਾ।
ਹੈ ਤੇ ਤੇਰੀ ਗੱਲ ਠੀਕ ਆ ਪੁੱਤ, ਮਤਰਈਆਂ ਜਿਹੜੀਆਂ ਮਤਰਈਆਂ ਹੀ ਰਹਿੰਦੀਆਂ, ਆਪਣੀਆਂ ਮਾਵਾਂ ਨਹੀਂ ਬਣਦੀਆਂ, ਜਿੱਦਾਂ ਮਰਜ਼ੀ ਆ। ਤੂੰ ਤੇ ਬਾਹਰ ਅੰਦਰ ਚਲ ਜਾਣਾ, ਤੇਰਾ ਟਾਈਮ ਤੇ ਲੰਘ ਗਿਆ। ਉਹ ਨਿਆਣੀ ਜਿਹੜੀ ਸਾਰਾ ਦਿਨ ਘਰ ਰਹਿੰਦੀ ਆ ਨਾ, ਉਹਨੂੰ ਪਤਾ ਵਾ ਦਿਨ ਕਿੱਦਾਂ ਲੰਘਦਾ ਵਾ।
ਚੱਲ ਤੁਸੀਂ ਇੱਦਾਂ ਕਰੋ, ਤੁਸੀਂ ਨਾ ਫੋਨ ਕਰੋ ਅੰਦਰ ਜਾ ਕੇ ਫੁੱਫੜ ਜੀ ਨੂੰ ਤੇ ਕੀ ਕਹਿੰਦੇ ਫਿਰ ਮੈਨੂੰ ਦੱਸਿਓ।
ਚੱਲ ਕੋਈ ਨਹੀਂ, ਮੈਂ ਕਰਦੀ ਆ।
ਤੇ ਜੇ ਮੰਨ ਜਾਣਗੇ ਠੀਕ ਹੈ, ਨਾ ਮੰਨਣਗੇ ਤੇ ਫਿਰ ਵੇਖ ਲਿਓ ਤੁਸੀਂ ਫੇਰ ਕਿਸੇ ਦਿਨ ਆ ਜਿਓ, ਨਹੀਂ ਤੇ।
ਚੱਲ ਕੋਈ ਨਹੀਂ, ਮੈਂ ਕਰਕੇ ਵੇਖਨੀ ਭਲਾ ਕੀ ਕਹਿੰਦੇ ਆ।
ਆਹ ਪੁੱਛ ਲਓ ਤੁਸੀਂ ਉਹਨਾਂ ਨੂੰ। ਜੇ ਤਾਂ ਹੁਣ ਭੂਆ ਨੇ ਪੁੱਛਿਆ ਤੇ ਉਹਨੇ ਕੋਈ ਨਾ ਕੋਈ ਦੱਸਿਆ ਤੇ ਫਿਰ ਮੈਂ ਨਾ ਰੁਪਿੰਦਰ ਨਾਲ ਖਲਾਸੀ ਕਰਾ ਹੀ ਲੈਣੀ ਹੈ, ਫਿਰ ਨਹੀਂ ਇਹਨੂੰ ਮੈਂ ਇੱਥੇ ਰੱਖਣਾ। ਹੋਰ ਨਾ ਹੋਏ ਕੱਲ੍ਹ ਨੂੰ ਕੁੜੀ ਨੂੰ ਕੁਛ ਦੇ ਕੇ ਮਾਰ ਦੇ ਤੇ ਮੈਂ ਕੀ ਲੱਭ ਲੈਣਾ ਮੁੜ ਕੇ।
ਇੱਕ ਸਿਆਪਾ ਖਾਨਾ ਜਿਹਾ, ਉਧਰ ਪਹਿਲਾਂ ਆ ਜਾਂਦੀ ਆ ਤੇ ਇੱਧਰ ਆ ਕੇ ਰੋਟੀ ਦਾ ਰਫੜ ਪਾ ਦੇਣਾ ਹੁੰਦਾ ਵਾ ਵੀ ਰੋਟੀ ਖਾਣੀ ਨੀ। ਹੁਣ ਕਦੀ ਸਬਜ਼ੀ ਬਣਾ, ਕਦੀ ਕੁਛ ਕਰ, ਉੱਤੋਂ ਗੋਡੇ ਗੋਡੇ ਗਰਮੀ ਆ ਗਈ, ਸ਼ਦਾਈ ਹੋ ਜਾਈਦਾ ਵਾ। ਤੇ ਇੱਕ ਤੋਂ ਨਿਆਣੇ ਵੀ ਸਾਂਭਣੇ ਹੁੰਦੇ ਆ। ਉਹਨਾਂ ਨੇ ਵੀ ਕਿੱਡਾ ਚੱਜ ਫੜਿਆ, ਦੋ ਜਣੀਆਂ ਤੁਸੀਂ ਇੱਕੋ ਜਿਹੀਆਂ ਵਾਂ। ਵੀ ਜਦੋਂ ਪਤਾ ਸਾਡੇ ਘਰ ਪ੍ਰਾਹੁਣਾ ਆਇਆ ਵਾ, ਅਸੀਂ ਰੋਟੀ ਪਾਣੀ ਖਵਾਲ ਕੇ ਘੱਲੀਏ ਨਾ, ਇੱਧਰ ਨੂੰ ਤੋਰ ਦੇਣਾ ਹੁੰਦਾ ਵਾ ਵੀ ਚੱਲ ਉੱਧਰੋਂ ਖਾ ਹੀ ਲੈਣੀ ਆ। ਲੈ ਹੁਣ ਆਹ ਕਿੱਦਾਂ ਤੁਰੀਆਂ ਆਉਂਦੀਆਂ। ਇੱਕ ਸੱਟ ਕਾਹਦੀ ਲੱਗ ਗਈ ਆ ਕੁੜੀ ਦੇ ਮਾਸਾ ਜਿੰਨੀ, ਮੈਂ ਤੇ ਆਪਣੇ ਆਪ ਨੂੰ ਬਿਪਤਾ ਪਾ ਕੇ ਬਹਿ ਗਈ ਆਂ। ਹੁਣ ਕਦੀ ਕੋਈ ਮੂੰਹ ਚੁੱਕ ਕੇ ਤੁਰ ਪੈਂਦਾ, ਕਦੀ ਕੋਈ। ਦੱਸ ਮਾਸਾ ਜਿੰਨਾ ਡਿੱਗ ਹੀ ਗਈ ਆ, ਕੀ ਉੱਥੇ ਹੋ ਗਿਆ? ਉਦਾਂ ਹੀ ਇਹਨਾਂ ਨੇ ਨਾ ਨਿੱਕੀ ਜਿਹੀ ਗੱਲ ਤਾਂ ਚੁੱਕਣੀ ਹੁੰਦੀ ਏ।
ਰੁਪਿੰਦਰ, ਰੁਪਿੰਦਰ।
ਆ ਜਾਓ, ਆ ਜਾਓ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੂ, ਹੋਰ ਸੁਣਾ ਠੀਕ ਠਾਕ?
ਹਾਂਜੀ, ਸਤਿ ਸ਼੍ਰੀ ਅਕਾਲ। ਆ ਜਾਓ, ਇੱਧਰ ਹੀ ਆ ਜਾਓ।
ਆ ਜਾਓ ਦੀਦੀ, ਬਹਿ ਜਾਓ। ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ ਆ, ਵਧੀਆ, ਤੂੰ ਦੱਸ।
ਬਸ ਠੀਕ ਠਾਕ ਆਪਣਾ ਵੀ।
ਕਿੱਦਾਂ ਰੁਪਿੰਦਰ, ਗੁਰਪ੍ਰੀਤ ਠੀਕ ਆ ਹੁਣ? ਸਾਨੂੰ ਪਤਾ ਲੱਗਾ ਸੀਗਾ ਵੀ ਉਹਦੇ ਸੱਟ ਲੱਗ ਗਈ ਹੈ।
ਹਾਂਜੀ, ਨਹੀਂ ਠੀਕ ਵਾ ਉਦਾਂ ਤੇ, ਬਸ ਉਦਾਂ ਹੀ ਐਵੇਂ ਸ਼ਦੈਨ ਜੀ ਡਿੱਗ ਪਈ, ਪੌੜੀਆਂ ਤੇ ਲੱਗੀ ਸੀ ਚੜਨ, ਉਹ ਪੈਰ ਸਲਿੱਪ ਹੋ ਗਿਆ ਤੇ ਮੜੀ ਜੀ ਤੇ ਦੱਬ ਜੀ ਆਈ ਆ, ਠੀਕ ਵਾ ਉਦਾਂ।
ਚੱਲ ਰੁਪਿੰਦਰ, ਇਹੋ ਜਿਹੇ ਕੰਮ ਜਿਹੜੇ ਆ ਨਾ, ਉਹ ਤੂੰ ਆਪ ਕਰ ਲਿਆ ਕਰ।
ਦੀਦੀ, ਮੈਂ ਤੇ ਕੰਮ ਕਰਾਉਣੀ ਨਹੀਂ ਉਹਦੇ ਕੋਲੋਂ। ਉਹ ਤੇ ਐਵੇਂ ਨਾ ਕੱਪੜੇ ਹੀ ਦੋ ਕੁ ਤੇ ਮੇਰੀ ਨਾ ਲੱਤ ਨੂੰ ਬੜੀ ਪੀੜ ਹੋਣ ਡਈ ਸੀ ਤੇ ਮਸ਼ੀਨ 'ਚ ਧੋਤੇ ਹੀ, ਹੰਗਾਲੇ ਹੀ, ਸਾਰੇ ਕੰਮ ਹੋਏ ਸੀ, ਸਿਰਫ ਇੱਕ ਸੁੱਕਣੇ ਹੀ ਪਾਉਣੇ ਸੀ। ਇਹ ਕਿਤੇ ਗਈ ਦੀਦੀ ਬਾਥਰੂਮ ਵੱਲ ਤੇ ਇਹਨੇ ਕਿਤੇ ਕੱਪੜੇ ਪਏ ਵੇਖ ਲਏ ਹੋਣੇ ਮਸ਼ੀਨ ਦੇ ਵਿੱਚ, ਤੇ ਮੈਂ ਤੇ ਸੁੱਕਣੇ ਪਾਉਣ ਚੱਲੀ ਸੀ ਤੇ ਮੈਂ ਰਸੋਈ 'ਚ ਕੰਮ ਡੱਬੀ ਕੰਮ ਕਰਨ, ਤੇ ਉਹ ਪਾ ਕੇ ਬਾਲਟੀ ਵਿੱਚ ਤੇ ਕੋਠੇ ਲੱਗੀ ਖਰੇ ਚੜਨ, ਵੀ ਚੰਗੀਆਂ ਭਲੀਆਂ ਤੇ ਤਾਰਾਂ ਬਾਹਰ ਹੈਗੀਆਂ ਸੀ, ਤਾਂ ਮੈਨੂੰ ਕੀ ਪਤਾ ਸੀ ਵੀ ਇਹਨੇ ਕੋਠੇ ਚੜ ਜਾਣਾ ਵਾ। ਉਹ ਮੈਂ ਤਾਂ ਡਈ ਕੰਮ ਕਰਨ ਤੇ ਜਦੋਂ ਵੇਖੀ ਤੇ ਇੱਥੇ ਮੂੰਹ ਤੇ ਮੂੰਹ ਡਿੱਗੀ।
ਤੇ ਜ਼ਿਆਦਾ ਤਾਂ ਨਹੀਂ ਸੱਟ ਲੱਗੀ?
ਨਹੀਂ ਨਹੀਂ, ਜ਼ਿਆਦਾ ਤੇ ਨਹੀਂ ਆ, ਐਵੇਂ ਮੜੀ ਜੀ ਆ ਚੂਲੇ ਨੂੰ ਦੱਬ ਜੀ ਆਈ ਆ, ਉਦਾਂ ਠੀਕ ਵਾ। ਦੀਦੀ, ਡਿੱਗ ਕਾਹਦਾ ਗਈ ਏ, ਮੇਰਾ ਤੇ ਆਪਣਾ ਬੀਪੀ ਘਟ ਗਿਆ, ਮੇਰਾ ਤਾਂ ਸਭ ਕੁਝ ਕੰਮ ਰਹਿ ਗਿਆ ਉੱਥੇ ਹੀ। ਵੀ ਚਾਂ ਚੱਕ ਹਾਏ ਰੱਬਾ, ਆਹ ਕੀ ਬਣ ਗਿਆ। ਸੱਚੀ ਇੰਨੀ ਟੈਨਸ਼ਨ ਲੱਗੀ ਆ ਨਾ ਉਦਣ ਦੀ, ਨਾ ਤੇ ਕੋਈ ਰੋਟੀ ਪਾਣੀ ਖਾਣ ਦਾ ਕੋਈ ਸਵਾਦ, ਨਾ ਕੋਈ ਕੰਮ ਕਰਨ ਦਾ। ਚੰਗੀ ਭਲੀ ਸਕੂਲ ਜਾਂਦੀ ਸੀ, ਕਿਤੇ ਕੋਈ ਮਾਸਾ ਫਿਕਰ ਨਹੀਂ ਸੀ ਹੁੰਦਾ, ਚੱਲ ਜਾਣਾ, ਚੱਲ ਆਪਣੀ ਪੜ੍ਹਾਈ ਕਰਦੀ ਸੀ। ਤਾਂ ਹੁਣ ਤਾਂ ਸੱਚੀ ਕੁਛ ਨਾ ਪੁੱਛੋ ਤੁਸੀਂ, ਐਦਾਂ ਹੀ ਦਿਨ ਲੰਘ ਜਾਂਦਾ ਵਾ।
ਚੱਲ ਰੁਪਿੰਦਰ, ਟੈਨਸ਼ਨ ਤੇ ਹੁੰਦੀ ਆ, ਆਪਣੀ ਘੱਟ ਹੁੰਦੀ ਆ ਤੇ ਨਿਆਣਿਆਂ ਦੀ ਵੱਧ ਹੁੰਦੀ ਏ। ਇਹਨਾਂ ਨੂੰ ਜਦੋਂ ਕੋਈ ਗੱਲ ਹੋ ਜਾਂਦੀ ਹੈ ਨਾ, ਫੇਰ ਜ਼ਿਆਦਾ ਚਿੰਤਾ ਲੱਗ ਜਾਂਦੀ ਹੈ। ਤੇ ਬਾਕੀ ਇਹ ਆ ਵੀ ਗੁਰਪ੍ਰੀਤ ਪਹਿਲਾਂ ਵੀ ਕੰਮ ਕਰਦੀ ਰਹੀ ਆ ਨਾ, ਉਹਦੀ ਆਦਤ ਜੀ ਬਣੀ ਆ। ਉਹਨੇ ਜਦੋਂ ਕੱਪੜੇ ਵੇਖੇ ਹੋਣੇ ਆ ਤੇ ਉਹਦੇ ਇਰਾਦੇ 'ਚ ਹੋਣਾ ਵੀ ਚੱਲ ਮੈਂ ਸੁੱਕਣੇ ਪਾ ਆਉਂਦੀ ਆ, ਪਰ ਉਹਨੂੰ ਥੋੜ੍ਹੀ ਪਤਾ ਸੀ ਵੀ ਮੇਰੇ ਸੱਟ ਲੱਗ ਜਾਣੀ ਆ।
ਚਲੋ ਦੀਦੀ, ਅੱਗੇ ਤੋਂ ਧਿਆਨ ਰੱਖਿਓ, ਨਿਆਣੀ ਹੈਗੀ ਆ, ਨਹੀਂ ਪਤਾ ਲੱਗਦਾ ਇੱਕ ਵੇਲੇ।
ਦੀਦੀ, ਪਹਿਲਾਂ ਵਾਲੇ ਕੰਮ ਕਿੱਥੇ, ਮੈਂ ਤੇ ਨਾ ਕਿਤੇ ਹੁਣ ਫੁੱਲਾਂ ਵਾਂਗੂ ਰੱਖੀ ਸੀ। ਕਿਤੇ ਮਾਸਾ ਵੀ ਕਿਤੇ ਇੱਥੇ ਦਾ ਇੱਥੇ ਕਿਤੇ ਕੰਮ ਨਾ ਕਦੇ ਉਹਨੂੰ ਕਰਨ ਦੇਣਾ, ਵੀ ਚੱਲ ਪੜਨ ਦਈ ਆ, ਕਿਤੇ ਪੜ੍ਹ ਲੂਗੀ, ਕਿਤੇ ਕੱਲ ਨੂੰ ਕੁਛ ਬਣ ਕੇ ਦੱਸੂਗੀ। ਪਰ ਆਹ ਬਿਪਤਾ ਦਾ ਤੇ ਪਤਾ ਹੀ ਨਹੀਂ ਵੀ ਆਹ ਪੈ ਜਾਣੀ ਆ ਵਿੱਚ।
ਚਲੋ ਕੋਈ ਗੱਲ ਨਹੀਂ, ਨਿਆਣੀ ਆ।
ਨਾ। ਜੇ ਦੀਦੀ ਤੁਸੀਂ ਸੱਚ ਪੁੱਛੋ ਨਾ, ਇੰਨੀ ਟੈਨਸ਼ਨ ਨਾ ਮੈਨੂੰ ਨੂਰ ਦੀ ਨਹੀਂ ਹੁੰਦੀ ਜਿੰਨੀ ਮੈਨੂੰ ਇਹਦੀ ਲੱਗੀ ਆ। ਹੁਣ ਟਾਈਮ ਨਾਲ ਦਵਾਈ ਦੇਣ ਦਈ ਆ ਜਿੱਦਾਂ ਡਾਕਟਰ ਨੇ ਦੱਸੀ ਆ ਵੀ ਚੱਲ ਉੱਠਣ ਵਾਲੀ ਬਣੇਗਾ।
ਚੱਲ ਰੁਪਿੰਦਰ, ਜੇ ਤੂੰ ਇੰਨਾ ਕਰਦੀ ਆ ਉਹਦੇ ਨਾਲ ਤੇ ਸੋਭਾ ਹੀ ਆ, ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਚੱਲ ਉਹਨੂੰ ਸਕੀ ਮਾਂ ਬਣ ਕੇ ਦੱਸਣ ਡਈ ਆ, ਤੇ ਉਹਨੂੰ ਵੀ ਵਿਚਾਰੀ ਨੂੰ ਨਾ ਹੋਊਗਾ, ਮਾਂ ਦੀ ਕਮੀ ਨਾ ਮਹਿਸੂਸ ਹੋਊਗੀ, ਪਤਾ ਹੀ ਨਾ ਲੱਗੂਗਾ ਵੀ ਮੇਰੀ ਆਪਣੀ ਆ ਕਿ ਬੇਗਾਨੀ ਆ।
ਚਲੋ ਦੀਦੀ, ਉਹ ਤੇ ਹੁਣ ਦੁਨੀਆ ਤੇ ਹੀ ਆ ਨਾ, ਦੁਨੀਆ ਦਾ ਕਿਹੜਾ ਮੂੰਹ ਫੜ ਲੈਣਾ ਵਾ।
ਹੂੰ।
ਲੋਕੀ ਇੱਧਰ ਹੋਰ ਵਾ ਤੇ ਉੱਧਰ ਹੋਰ ਵਾ, ਕਰ ਵੀ ਲਓ ਨਾ, ਲੋਕੀ ਨਹੀਂ ਨਾ ਕਰਦੇ।
ਉਹ ਨਹੀਂ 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 ਰੁਪਿੰਦਰ, ਜੇ ਕਰੀਏ ਨਾ ਤੇ ਜੱਗ ਜਿਹੜਾ ਵਾ ਨਾ ਉਹ ਸੋਭਾ ਹੀ ਕਰਦਾ ਵਾ, ਐਵੇਂ ਨਹੀਂ ਬੁਰਿਆਈ ਕਰਦਾ।
ਚਲੋ ਆਪਣੇ ਵੱਲ ਤਾਂ ਚੰਗਾ ਹੀ ਕਰਨ ਦੇ ਆ ਗਾੜੀ, ਚਲੋ ਜੋ ਉਹਦੇ ਕਰਮਾਂ ਦੇ ਵਿੱਚ ਹੋਣਾ ਤੇ ਉਹ ਕੁਝ ਹੀ ਆ।
ਉਹ ਤੇ ਤੇਰੀ ਗੱਲ ਠੀਕ ਵਾ।
ਹਾਂਜੀ।
ਤੇ ਭੂਆ ਜੀ ਇੱਧਰ ਆਏ ਆ ਨਾ?
ਹਾਂਜੀ, ਭੂਆ ਜੀ ਇੱਥੇ ਹੀ ਆ, ਅੰਦਰ ਆ, ਮੰਜਾ ਉਹਦਾ ਲੰਮੇ ਪਏ ਖਰੇ।
ਚੱਲ ਕੋਈ ਨਹੀਂ, ਮੈਂ ਉਹਨਾਂ ਲਾਗੋਂ ਹੋ ਕੇ ਆਉਣੀ ਆ।
ਠੀਕ।
ਇਹਨਾਂ ਨੂੰ ਫੋਨ ਲਾ ਕੇ ਦੱਸ ਹੀ ਦਿੰਨੀ ਆ ਵੀ ਅੱਜ ਨਾ ਮੇਰੇ ਕੋਲ ਨਹੀਂ ਆਇਆ ਜਾਣਾ। ਪਤਾ ਨਹੀਂ ਇਹਨਾਂ ਨੇ ਗਾੜੀਆਂ ਕੀ ਕਹਿਣਾ ਵਾ। ਹੈਲੋ,
ਹਾਂਜੀ ਰਮਨ।
ਮੈਂ ਨਾ ਤੁਹਾਡੇ ਨਾਲ ਇੱਕ ਸਲਾਹ ਜਿਹੀ ਕਰਨੀ ਸੀ, ਗੁੱਸਾ ਨਾ ਕਰਿਓ।
ਹਾਂਜੀ ਦੱਸੋ ਦੱਸੋ ਦੱਸੋ।
ਦੱਸਣਾ ਕੀ ਆ, ਮੇਰਾ ਇਰਾਦਾ ਜੇ ਰਾਤ ਰਹਿ ਪਾਂ, ਲਵਲੀ ਬੜਾ ਹੀ ਜ਼ੋਰ ਲਾਉਣ ਡਿਆ ਵਾ।
ਮੇਰੀ ਗੱਲ ਸੁਣ, ਵੇਖ ਲਾ ਤੂੰ ਸਵੇਰੇ ਕਹਿੰਦੀ ਸੀ ਵੀ ਮੈਂ ਸ਼ਾਮ ਤੱਕ ਆ ਜਾਊਂਗੀ, ਤੁਹਾਨੂੰ ਕਹਿ ਮਗਰ ਫੋਨ ਕਰਨ ਦੀ ਲੋੜ ਨਹੀਂ, ਤੂੰ ਫਿਰ ਉਹ ਗੱਲ ਕੀਤੀ ਨਾ।
ਉਹ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਗੀ ਕੋਈ ਵੀ। ਉਹ ਗੋਪੀ ਨੇ ਨਾ ਡਿੱਗ ਕੇ ਤੇ ਸੱਟ ਲਵਾ ਲਈ ਆ ਤੇ ਉਹ ਹੁਣ ਦਵਾਈ ਖਾ ਕੇ ਸੁੱਤੀ ਆ।
ਹਾਂ।
ਮੇਰਾ ਇਰਾਦਾ ਸੀ ਆਈ ਤੇ ਮੈਂ ਹੈ ਹੀ ਆ, ਚੱਲ ਕੁੜੀ ਉੱਠਦੀ ਆ ਨਾ ਤੇ ਉਹਦਾ ਹਾਲ ਚਾਲ ਪੁੱਛ ਕੇ ਤੇ ਮੈਂ ਸਵੇਰੇ ਸਵਖਤੇ ਆ ਜਾਊਂਗੀ।
ਮੇਰੀ ਗੱਲ ਸੁਣ, ਜਾਂ ਤੇ ਤੂੰ ਰੋਟੀ ਪਾਣੀ ਪਕਾ ਕੇ ਗਈ ਹੁੰਦੀ ਤੇ ਤਾਂ ਵੀ ਸੀ। ਹੁਣ ਮੈਂ ਗੁਆਂਢੀਆਂ ਨੂੰ ਕੀ ਕਵਾਂ ਵੀ ਉਹ ਉੱਥੇ ਗਈ ਆ, ਉਹਨਾਂ ਨਾਲ ਉਹਨਾਂ ਨੇ ਫੜਿਆ ਪਖੰਡ। ਦਿਨ ਦੋ ਨੀ ਪੈਣ ਦਿੰਦੀ ਤੇ ਉੱਥੇ ਚੱਲ ਜਾਂਦੀ ਆ।
ਕੋਈ ਗੱਲ ਨਹੀਂ, ਮੇਰੀ ਸੁਣੋ ਗੱਲ, ਮੈਂ ਆਪ ਹੀ ਫੋਨ ਕਰ ਦਿੰਦੀ ਆ ਭੈਣ ਜੀ ਨੂੰ ਵੀ ਰੋਟੀ ਪਕਾ ਕੇ ਤੇ ਦੇ ਆਇਓ, ਤੇ ਕੋਈ ਨਹੀਂ ਉਹਨਾਂ ਰੋਟੀ ਦੇ ਜਾਣੀ ਆ। ਉੱਥੇ ਕਿੰਨੇ ਕੁ ਜਾਣੇ ਜੇ, ਇਕੱਲੇ ਜੇ, ਚਾਰ ਪੰਜ ਫੁਲਕੇ ਹੋਏ ਤੇ ਵਾਧੂ ਆ।
ਉਹ ਭਾਵੇਂ ਰਮਨ ਕੱਲਾ ਵਾ ਤੇ ਭਾਵੇਂ ਦੋ ਜਣੇ ਆ ਤੇ ਭਾਵੇਂ ਤਿੰਨ ਜਣੇ ਆ, ਕਦੇ ਇੱਕ ਦਿਨ ਦੇਤੀ ਰੋਟੀ, ਦੋ ਦਿਨ ਦੇਤੀ, ਹੁਣ ਰੋਜ਼ ਕੋਈ ਦੰਦਾ ਪਕਾ ਕੇ।
ਉਹ ਨਹੀਂ ਨਹੀਂ, ਜਦੋਂ ਉਹ ਕਿਤੇ ਜਾਂਦੇ ਆ ਤੇ ਮੈਂ ਵੀ ਤਾਂ ਰੋਟੀ ਪਕਾ ਕੇ ਘੱਲਦੀ ਆ, ਇੱਦਾਂ ਦੀ ਗੱਲ ਨਹੀਂ ਗੀ।
ਹਾਂ।
ਮੈਂ ਫੋਨ ਕਰ ਦਿੰਦੀ ਆ ਤੇ ਸਵੇਰੇ ਮੈਂ ਸਵਖਤੇ ਆ ਜਾਊਂਗੀ।
ਚੱਲ ਵੇਖ ਲਾ ਮਰਜ਼ੀ ਆਪਣੀ।
ਨਹੀਂ ਨਹੀਂ, ਮਰਜ਼ੀ ਵਾਲੀ ਕਿਹੜੀ ਗੱਲ ਆ, ਜੇ ਤੁਸੀਂ ਕਹੋ ਤਾਂ ਮੈਂ ਰਹਿ ਪੈਂਦੀ ਆ।
ਰਮਨ ਕਹਿਣਾ ਤੈਨੂੰ ਮੈਂ ਕੀ ਆ, ਜਦੋਂ ਤੂੰ ਇੱਥੇ ਜਾਂਦੀ ਆ ਨਾ, ਇੱਥੇ ਜਾ ਕੇ ਫਿਰ ਤੂੰ ਵਿਟਰ ਜਾਨੀ, ਫਿਰ ਤੂੰ ਕਹਿੰਦੀ ਮੈਂ ਆਉਣਾ ਨਹੀਂ ਆ। ਤੇ ਨਾਲੇ ਗੋਪੀ ਨੂੰ ਜ਼ਿਆਦਾ ਸੱਟ ਲੱਗੀ ਆ।
ਪਤਾ ਨਹੀਂ ਹੁਣ ਤੇ ਗੋਲੀ ਦਵਾਈ ਖਾ ਕੇ ਸੁੱਤੀ ਆ ਵਿਚਾਰੀ, ਉੱਠਦੀ ਆ ਤੇ ਫੇਰ ਹੀ ਪੁੱਛੂੰਗੀ। ਤਾਂ ਕਰਕੇ ਤੇ ਮੈਂ ਕਹਿਣ ਡਈ ਆ ਵੀ ਰਹਿ ਪੈਂਦੀ ਆ। ਉਹਦੀ ਕਿਹੜੀ ਮਾਂ ਵਾ, ਚੱਲ ਉਹਨੂੰ ਲਾਗੇ ਬਹਿ ਕੇ ਪੁੱਛੂੰਗੀ ਵੀ ਕਿੱਦਾਂ ਲੱਗੀ ਆ ਸੱਟ, ਮਾਂ ਤੇਰੀ ਹਾਲ ਚਾਲ ਪੁੱਛਦੀ ਆ, ਸੌ ਗੱਲਬਾਤ ਹੁੰਦੀ ਆ।
ਚੱਲ ਫਿਰ ਸਵੇਰੇ ਆ ਜੀ, ਆ ਜਾਈ ਜ਼ਰੂਰ ਫਿਰ ਸੁੱਤੇ ਹੈਂ।
ਕੋਈ ਨਹੀਂ ਕੋਈ ਨਹੀਂ, ਮੈਂ ਸਵੇਰੇ ਸਵਖਤੇ ਲਵਲੀ ਨੂੰ ਕਹੂੰ ਮੈਨੂੰ ਚੜਾਇਆ ਬੱਸੇ।
ਚੱਲ ਠੀਕ ਆ।
ਚਲੋ ਠੀਕ ਆ, ਚੰਗਾ। ਗੱਲ ਤੇ ਇਹਨਾਂ ਦੀ ਵੀ ਠੀਕ ਵਾ ਵੀ ਆਈ ਤੇ ਮੈਂ ਇੱਦਾਂ ਹੀ ਹਾਂ ਵੀ ਸ਼ਾਮਾਂ ਨੂੰ ਆ ਜਾਣਾ ਵਾ। ਹੁਣ ਇਹ ਕਹੀ ਜਾਣ ਡੇ ਭੂਆ ਰਾਤ ਰਹਿ, ਭੂਆ ਰਾਤ ਰਹਿ, ਤੇ ਉਹਨਾਂ ਨੇ ਤਾਂ ਔਖੇ ਹੋਣਾ ਹੀ ਹੋਣਾ ਵਾ।